ਤਾਂ Haryana ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਡੇਰਾ ਸਿਰਸਾ ਮੁਖੀ Gurmeet Ram Rahim ਇੱਕ ਵਾਰ ਫਿਰ ਤੋਂ Jail ਦੇ ਵਿੱਚੋਂ ਬਾਹਰ ਆ ਗਿਆ ਹੈ। Haryana ਸਰਕਾਰ ਦੇ ਵੱਲੋਂ Ram Rahim ਨੂੰ ਇੱਕ ਵਾਰ ਫਿਰ ਤੋਂ Parole ਦੇ ਦਿੱਤੀ ਗਈ ਹੈ। ਇਸ ਵਾਰ Gurmeet Ram Rahim ਨੂੰ ਵੀਹ ਦਿਨਾਂ ਦੀ Parole ਦਿੱਤੀ ਗਈ ਹੈ। ਹਾਲਾਂਕਿ ਚੋਣ ਕਮਿਸ਼ਨ ਦੀ ਮਨਜ਼ੂਰੀ ਤੋਂ ਬਾਅਦ ਇਹ Parole ਦਿੱਤੀ ਗਈ ਹੈ ਤੇ ਕੁਝ ਸ਼ਰਤਾਂ ਅਧੀਨ Ram Rahim ਨੂੰ Parole ਮਿਲੀ ਹੈ, ਜਿਨ੍ਹਾਂ ਮੁਤਾਬਕ Ram Rahim ਇਸ Parole ਦੇ ਸਮੇਂ ਦੇ ਦੌਰਾਨ Haryana ਦੇ ਵਿੱਚ ਦਾਖਲ ਨਹੀਂ ਹੋ ਸਕਦਾ। ਉੱਥੇ ਹੀ Haryana ਦੀਆਂ ਚੋਣ ਸਰਗਰਮੀਆਂ ਦੇ ਵਿੱਚ ਹਿੱਸਾ ਲੈਣ ਤੋਂ ਵੀ ਉਸ ਉੱਪਰ ਪਾਬੰਦੀ ਲਗਾਈ ਗਈ ਹੈ। ਯਾਨੀ ਕਿ ਇਸ Parole ਦੇ ਸਮੇਂ ਦੌਰਾਨ Gurmeet Ram Rahim ਉੱਤਰ ਪ੍ਰਦੇਸ਼ ਦੇ ਬਰਨਾਵਾ ਸਥਿਤ ਡੇਰਾ ਆਸ਼ਰਮ ਦੇ ਵਿੱਚ ਰਹੇਗਾ। ਜ਼ਿਕਰ ਇਹ ਖਾਸ ਹੈ ਕਿ Haryana ਵਿਧਾਨ ਸਭਾ ਦੀਆਂ ਚੋਣਾਂ ਪੰਜ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ, ਅੱਠ ਅਕਤੂਬਰ ਨੂੰ ਗਿਣਤੀ ਹੋਣੀ ਹੈ। ਇਹਨਾਂ ਚੋਣਾਂ ਤੋਂ ਪਹਿਲਾਂ Gurmeet Ram Rahim ਦਾ Jail ਦੇ ਵਿੱਚੋਂ ਬਾਹਰ ਆਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਵਜ੍ਹਾ ਇਹ ਹੈ ਕਿ ਡੇਰਾ ਸਿਰਸਾ Haryana ਦੇ ਵਿੱਚ ਚੰਗਾ ਅਸਰ ਰਸੂਖ ਰੱਖਦਾ ਹੈ। ਧਾਰਨਾ ਹੈ ਕਿ ਡੇਰੇ ਦੀਆਂ ਵੋਟਾਂ Haryana ਦੀ ਸਿਆਸਤ ਨੂੰ ਪ੍ਰਭਾਵਿਤ ਕਰਦੀਆਂ ਨੇ। ਸੋ Haryana ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਡੇਰਾ ਮੁਖੀ ਨੂੰ Haryana ਸਰਕਾਰ ਦੇ ਵੱਲੋਂ Parole ਦੇ ਦਿੱਤੀ ਗਈ। ਇਸ ਤੋਂ ਪਹਿਲਾਂ ਵੀ ਡੇਰਾ ਮੁਖੀ Parole ਦੇ ਉੱਪਰ ਬਾਹਰ ਆ ਚੁੱਕਾ ਹੈ, ਜਿਸ ਕਾਰਨ ਲਗਾਤਾਰ ਵਾਦ ਵਿਵਾਦ ਤੇ ਚਰਚਾ ਛਿੜਦੀ ਰਹੀ ਹੈ। ਸੋ ਅੱਜ ਦੀ ਵੱਡੀ ਖਬਰ ਕਿ Haryana ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ Gurmeet Ram Rahim ਡੇਰਾ ਸਿਰਸਾ ਮੁਖੀ Jail ਦੇ ਵਿੱਚੋਂ ਬਾਹਰ ਆ ਗਿਆ। Haryana ਸਰਕਾਰ ਨੇ Gurmeet Ram Rahim ਨੂੰ Parole ਦਿੱਤੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।